ਬਰਸਾਤਾਂ ਦੇ ਦਿਨ ਸਨ, ਇਸ ਕਰਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਚੌਮਾਸਾ ਇੱਥੇ ਹੀ ਕੱਟੇ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੇ ਪਰਿਵਾਰ ਨੂੰ ਇੱਥੇ ਛੱਡ ਕੇ ਆਪ ਸਿੱਖੀ ਧਰਮ ਦਾ ਪ੍ਰਚਾਰ ਕਰਨ ਵਾਸਤੇ ਅਸਾਮ ਚਲੇ ਗਏ। ਕੁਝ ਸਮੇਂ ਬਾਅਦ 22 ਦਸੰਬਰ 1666 ਈਸਵੀ ਪੋਹ ਸੁਦੀ ਸੱਤਵੀਂ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਵਤਾਰ ਪਟਨੇ ਵਿੱਚ ਹੋਇਆ। ਬਚਪਨ ਦਾ ਨਾਂ ਸੀ ਬਾਲਾ ਪ੍ਰੀਤਮ ਗੋਬਿੰਦ ਰਾਏ। ਇਹ ਖੁਸ਼ੀ ਦਾ ਖਬਰ ਭਾਈ ਦਿਆਲ ਦਾਸ ਜੀ ਜਾ ਕੇ ਅਸਾਮ ਪਹੁੰਚਾਈ ਗੁਰੂ ਜੀ ਨੂੰ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਹੁਤ ਹੀ ਖੁਸ਼ੀਆਂ ਮਨਾਈਆਂ ਤੇ ਗਰੀਬਾਂ ਨੂੰ ਦਾਨ ਪੁੰਨ ਕੀਤੇ। ਜਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਸਾਮ ਤੋਂ ਪੰਜਾਬ ਨੂੰ ਜਾਣ ਲੱਗੇ, ਇਸ ਪਾਵਨ ਬਾਗ ਵਿੱਚ, ਇਸ ਪਾਵਨ ਧਰਤੀ ਤੇ ਚਰਨ ਪਾਏ। ਚਰਨ ਪੈਂਦਿਆਂ ਹੀ ਬਾਗ ਹਰਾ ਭਰਾ ਹੋ ਗਿਆ। ਉਸ ਦਿਨ ਵਿਸਾਖ ਸੁਦੀ ਸੱਤਵੀਂ ਦਾ ਸ਼ੁਭ ਦਿਹਾੜਾ ਸੀ। ਬਾਗ ਦੇ ਮਾਲੀ ਨੇ ਜਾ ਕੇ ਨਵਾਬ ਨੂੰ ਕਿਹਾ ਕਿ ਆਪ ਜੀ ਦਾ ਕਈ ਸਾਲਾਂ ਤੋਂ ਬਾਗ ਸੁੱਕਾ ਹੋਇਆ ਸੀ, ਕੋਈ ਸਾਧੂ ਸੰਤ ਮਹਾਤਮਾ ਆ ਕੇ ਬੈਠੇ ਨੇ ਬਾਗ ਵਿੱਚ, ਉਹਨਾਂ ਦੇ ਆਉਣ ਕਰਕੇ ਇਹ ਬਾਗ ਹਰਾ ਭਰਾ ਹੋ ਗਿਆ। ਇਹ ਗੱਲ ਸੁਣ ਕੇ ਨਵਾਬ ਰਹੀਮ ਬਖਸ਼, ਕਰੀਮ ਬਖਸ਼ ਦੋਨੇ ਭਰਾ ਅੰਮ੍ਰਿਤ ਵੇਲੇ ਚੱਲ ਕਰ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਿੰਮ ਦੇ ਦਾਤਨ ਕਰ ਰਹੇ ਸਨ। ਨਿੰਮ ਦੇ ਦਾਤਨ ਕਰਕੇ ਜ਼ਮੀਨ ਵਿੱਚ ਗੱਡ ਦਿੱਤੀ, ਵਿੱਚ ਸਰਬ ਲੋਹ ਦਾ ਕੜਾ ਪਾਇਆ। ਕੜਾ ਪਾ ਕੇ ਬਚਨ ਕੀਤੇ ਨੇ, ਜਦੋਂ ਦੇਸ਼ ਦਾ ਬਟਵਾਰਾ ਹੋਏਗਾ, ਪਿਸ਼ਾਵਰ ਤੋਂ ਸੰਗਤਾਂ ਆਉਣਗੀਆਂ ਦਰਸ਼ਨ ਕਰਨ ਵਾਸਤੇ, ਫਿਰ ਇਹ ਟਾਹਣ ਟੁੱਟੇਗੀ ਤੇ ਕੜਾ ਆਪ ਨਿਕਲ ਜਾਏਗਾ। ਗੁਰੂ ਜੀ ਦੇ ਬਚਨ ਪੂਰੇ ਹੋਏ। ਜਦੋਂ ਦੇਸ਼ ਦਾ ਬਟਵਾਰਾ ਹੋਇਆ, ਪਿਸ਼ਾਵਰ ਤੋਂ ਸੰਗਤਾਂ ਆਈਆਂ ਇੱਥੇ ਦਰਸ਼ਨ ਵਾਸਤੇ, ਇਹ ਟਾਹਣ ਟੁੱਟੀ ਤੇ ਕੜਾ ਨਿਕਲਿਆ। ਆਪ ਜੀ ਦਰਸ਼ਨ ਕਰੋਗੇ, ਪਿੱਤਲ ਵਾਲੇ ਬਾਕਸ ਵਿੱਚ ਪਈ ਹੋਈ ਹੈ। ਜਿੱਥੇ ਨਿੰਮ ਦੇ ਦਾਤਨ ਕਰਕੇ ਮਹਾਰਾਜ ਗੱਡੇ ਸੀ ਗੁਰੂ ਤੇਗ ਬਹਾਦਰ ਜੀ, ਉਹ ਬਾਹਰ ਨਿੰਮ ਦਾ ਦਰਖਤ ਹੈ, ਸ਼ੀਸ਼ੇ ਵਿੱਚ ਲੱਗਿਆ ਹੋਇਆ, ਆਪ ਜੀ ਦਰਸ਼ਨ ਕਰੋਗੇ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿਸ ਦਰਖਤ ਦੇ ਥੱਲੇ ਗੁਰੂ ਤੇਗ ਬਹਾਦਰ ਜੀ ਬੈਠੇ ਸਨ, ਇਮਲੀ ਦਾ ਦਰਖਤ ਸੀ, ਕੁਝ ਸਮਾਂ ਪਹਿਲਾਂ ਡਿੱਗ ਪਿਆ ਤੇ ਉਹਨਾਂ ਦੇ ਇੱਕ ਡਾਲ ਮੁੱਢ ਪਈ ਹੈ ਸਾਹਮਣੇ ਸ਼ੀਸ਼ੇ ਵਿੱਚ, ਆਪ ਜੀ ਦਰਸ਼ਨ ਕਰੋਗੇ। ਨਵਾਬ ਰਹੀਮ ਬਖਸ਼, ਕਰੀਮ ਬਖਸ਼ ਚੱਲ ਕਰਕੇ ਆ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪੁੱਛਿਆ ਨਵਾਬ ਨੂੰ ਕਿ ਇਹ ਕਿਸ ਦਾ ਬਾਗ ਹੈ? ਨਵਾਬ ਨੇ ਜਵਾਬ ਦਿੱਤਾ, ਇਹ ਗੁਰੂ ਕਾ ਬਾਗ ਹੈ, ਆਪ ਜੀ ਦਾ ਹੀ ਬਾਗ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਇੱਕ ਵਾਰੀ ਨਹੀਂ, ਤਿੰਨ ਵਾਰੀ ਪੁੱਛੇ ਨੇ, ਇਹ ਕਿਸ ਦਾ ਬਾਗ ਹੈ? ਮਹਾਰਾਜ, ਆਪ ਜੀ ਦਾ ਹੀ ਹੈ, ਗੁਰੂ ਕਾ ਬਾਗ ਹੈ। ਗੁਰੂ ਕੇ ਬਾਗ ਹੈ ਤੇ ਜਿੰਨੀ ਗੁਰੂ ਕੇ ਬਾਗ ਦੀ ਜ਼ਮੀਨ ਹੈ, ਚਾਰੇ ਪਾਸੇ ਕੰਧ ਕਰਾ ਦਿਓ ਤਾਂ ਕਿ ਕੱਲ੍ਹ ਨੂੰ ਕੋਈ ਔਲਾਦ ਤੁਹਾਡਾ ਲੜਾਈ ਝਗੜਾ ਨਾ ਕਰੇ।
ਨਵਾਬ ਨੇ ਜ਼ਮੀਨ ਦੀ ਚਾਰੇ ਪਾਸੇ ਕੰਧ ਕਰਾ ਦਿੱਤੀ, ਜਗ੍ਹਾ ਗੁਰੂ ਜੀ ਨੂੰ ਸੌਂਪ ਦਿੱਤੀ। ਬੇਨਤੀ ਕੀਤੀ, ਮਹਾਰਾਜ, ਸਾਡੇ ਬੇਗਮ ਨੂੰ ਕੁਸ਼ਟ ਰੋਗ ਹੈ, ਉਹ ਚੱਲ ਫਿਰ ਨਹੀਂ ਸਕਦੀ, ਬਹੁਤ ਦਿਨਾਂ ਤੋਂ ਬਿਮਾਰ ਰਹਿੰਦੀ ਹੈ, ਆਪ ਜੀ ਕਿਰਪਾ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਕਿਹਾ ਕਿ ਆਪਣੇ ਬੇਗਮ ਨੂੰ ਇਸ ਬਾਗ ਦੇ ਵਿੱਚ ਲਿਆਓ, ਇੱਕ ਖੂਹ ਹੈ, ਖੂਹ ਦੇ ਜਲ ਨਾਲ ਇਸ਼ਨਾਨ ਕਰਾਓਗੇ, ਸਾਰਾ ਦੁੱਖ ਦੂਰ ਹੋ ਜਾਣਗੇ। ਨਵਾਬ ਨੇ ਅੰਮ੍ਰਿਤ ਵੇਲੇ ਆਪਣੇ ਬੇਗਮ ਨੂੰ ਇਸ ਬਾਗ ਵਿੱਚ ਲੈ ਕੇ ਆਏ, ਖੂਹ ਦੇ ਜਲ ਨਾਲ ਇਸ਼ਨਾਨ ਕਰਾਇਆ। ਇਸ਼ਨਾਨ ਕਰਦੇ ਹੀ ਸਾਰਾ ਦੁੱਖ ਕਲੇਸ਼, ਕੁਸ਼ਟ ਰੋਗ, ਸਾਰੇ ਦੁੱਖ ਦੂਰ ਹੋ ਗਏ। ਚੱਲ ਕਰਕੇ ਆਈ, ਗੁਰੂ ਜੀ ਨੂੰ ਮੱਥਾ ਟੇਕਿਆ, ਸ਼ੁਕਰਾਨਾ ਕੀਤਾ ਗੁਰੂ ਜੀ ਦਾ, ਮਹਾਰਾਜ, ਆਪ ਜੀ ਦੀ ਬਹੁਤ ਕਿਰਪਾ ਹੋਈ, ਸਾਡੇ ਘਰ ਕੋਈ ਪੁੱਤਰ ਨਹੀਂ, ਕੋਈ ਔਲਾਦ ਨਹੀਂ ਹੁੰਦਾ, ਆਪ ਜੀ ਕਿਰਪਾ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਖੂਹ ਨੂੰ ਵਰ ਦਿੱਤੇ ਨੇ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ, ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਜੋ ਵੀ ਮਾਈ ਭਾਈ ਇੱਥੇ ਸਰਧਾ ਪ੍ਰੇਮ ਨਾਲ ਸੱਤਵੀਂ ਵਾਲੇ ਦਿਨ ਆ ਕੇ ਇਸ਼ਨਾਨ ਕਰਿਆ ਕਰੇਗਾ, ਉਹਨਾਂ ਦੇ ਸਾਰੇ ਦੁੱਖ ਕਲੇਸ਼, ਬਿਮਾਰੀ, ਦੁੱਖ ਦੂਰ ਹੋ ਜਾਣਗੇ, ਮਨੋਕਾਮਨਾਵਾਂ ਪੂਰਨ ਹੋਣਗੀਆਂ। ਜਿਹੜੇ 12 ਸੱਤਵੀਂ ਆ ਕੇ ਇੱਥੇ ਇਸ਼ਨਾਨ ਕਰਦੇ ਨੇ, ਉਹਨਾਂ ਦੇ ਘਰ ਪੁੱਤਰ ਔਲਾਦ ਦੀ ਪ੍ਰਾਪਤੀ ਹੁੰਦੀ ਹੈ, ਨਾਮਦਾਨ ਇਸ਼ਨਾਨ ਇੱਥੇ ਪ੍ਰਾਪਤ ਹੁੰਦਾ ਹੈ, ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨੇ ਦੇ ਵਿੱਚ 4.5 ਸਾਲ ਦੇ ਹੋ ਗਏ ਨੇ। ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਪਟਨੇ ਦੇ ਸਿੱਖ ਸੰਗਤ ਪਾਲਕੀ ਵਿੱਚ ਬਿਠਾ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇਸੇ ਸਥਾਨ, ਇਸੇ ਜਗ੍ਹਾ ਤੇ ਲਿਆਏ ਸੀ। ਪਿਤਾ ਤੇ ਪੁੱਤਰ ਦਾ ਪਹਿਲੀ ਮਿਲਾਪ ਇਸੇ ਬਾਗ ਵਿੱਚ, ਇਸੇ ਸਥਾਨ ਤੇ ਹੋਇਆ ਸੀ। ਉਹਨਾਂ ਦੀ ਯਾਦਗਾਰ ਵਿੱਚ ਗੁਰਦੁਆਰਾ ਗੁਰੂ ਕਾ ਬਾਗ ਬਣਿਆ ਹੈ। ਨਾਮਦਾਨ ਇਸ਼ਨਾਨ ਇੱਥੇ ਪ੍ਰਾਪਤ ਹੁੰਦਾ ਹੈ, ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ। ਕਈ ਆ ਕੇ ਇੱਥੇ ਅਖੰਡ ਪਾਠ ਕਰਾਉਂਦੇ ਨੇ, ਕਈ ਆ ਕੇ ਲੰਗਰ ਕਰਾਉਂਦੇ ਨੇ, ਕਈ ਬੂਟੇ ਲਗਾ ਕੇ ਜਾਂਦੇ ਨੇ, ਸ਼ੁਕਰਾਨਾ ਕਰਦੇ ਨੇ ਆ ਕੇ ਗੁਰੂ ਮਹਾਰਾਜ ਦੇ, ਜਿੰਨੀ ਸਰਧਾ ਹੁੰਦੀ ਆ ਕੇ ਸੇਵਾ ਕਰਕੇ ਜਾਂਦੇ ਨੇ। ਇਹ ਇੱਥੋਂ ਦਾ ਇਤਿਹਾਸ ਹੈ ਸਾਧ ਸੰਗਤ ਜੀ।